Ağır bir şey görüyoruz ki. Başımıza ne geldi? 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 Başımı ਉੱਪਰ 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 ਕੋਲ ਸਰਕਾਰ ਦੇ ਸਾਡੇ ਹੋਰ ਲੋ ਲੋ ਲਈ ਵਾਸਤੇ ਆਪਣੀ ਇਸ ਗੁਰੂਦੀ ਨਗਰੀ ਦੀ ਸਫਾਈ ਵਗਸਤਾ ਵਾਸਤੇ ਔਰ ਆਪਣੇ ਘਰਾਂ ਦੇ ਆਪਣੇ ਬਜ਼ੁਰਗਾਂ ਦੇ ਆਪਣੇ ਬੱਚਿਆਂ ਦੇ ਵਾਸਤੇ ਉਹਨਾਂ ਦੀ ਸੇਧਾਂ ਵਾਸਤੇ ਅਸੀਂ ਸਾਰੇ ਇਕੱਠੇ ਹੋਇਆ ਸੋ ਨਾਰਾ ਲਾਉਣਾ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਲਾਉਣਾ ਹੈ ਜਾਂ ਕਾਰਪੋਰੇਸ਼ਨ ਦੇ ਖਿਲਾਫ ਲਾਉਣਾ ਹੈ ਜਿਹੜੇ ਅਫਸਰ ਸੋ ਮੈਂ ਸਾਰੇ ਆਪਣੇ ਭਰਾਵਾਂ ਨੂੰ ਲਖਨਜੀ ਬੈਜੋ ਵਿਸ਼ਾਲ ਜੀ ਅਰਬਿੰਦ ਬੈਜੋ ਯਾਰ ਪਲੀਜ਼ ਰਿਕੁਐਸਟ ਬੈਜੋ ਬਾਬਾ ਜੀ

ਗੁਰੂ ਦੀ ਨਗਦੀ ਦੀ ਸਪਾਈ ਕਰੋ ਸਪਾਈ ਕਰੋ ਗੁਰੂ ਦੀ ਨਗਦੀ ਦੀ ਸਪਾਈ ਕਰੋ ਸਪਾਈ ਕਰੋ ਸਭ ਮੈਂ ਬੇਨਤੀ ਕਰਦਾ ਹਾਂ ਸੋ ਫੋਰ ਕਿਸੇ ਦਾ ਨਾਮ ਆਈਏ ਕਿਉਂ ਠੀਕ ਹੈ ਜੀ ਹਾਏ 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 ਫੋਰ ਕਲੈਕਸ਼ਨ ਹਾਏ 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 ਨਾ ਸਰਕਾਰ ਬੰਦਾ ਜੁਗਸੋਤ ਚਲਵਾ ਦੇ ਕਰ ਲੋ ਅੱਜ ਤੋਂ ਫੋਰ ਚੁੱਕ ਤੁਮ ਨਮਾਇ ਲਾ ਲ ਤੁਸੀਂ ਲਾਓ ਮੈਂ ਆਈਡੀ ਲਾ ਦੇ ਲਗੇ ਸਾਰੇ ਕਾਂਗਰਸ ਦੇ ਵਰਕਰ ਸਾਥਿਓ ਸ਼ਹਿਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜਿੱਦ ਕਰਕੇ ਪਾਣੀ ਦਾ ਕੌਂਸਲ ਸੀਵਰੇਜ ਦਾ ਖੰਡਾ ਪਾਣੀ ਲੋਕਾਂ ਦੇ ਘਰਾਂ ਦੇ ਤੇ ਆਪਦਾ ਸਟਰੀਟ ਲਾਈਨ ਬੰਨ ਗਿਆ ਸੋ ਸਾਰਾ ਇਹ ਪਾਣਾ ਹਾਲ ਸ਼ਹਿਰ ਦਾ ਦੇਖ ਕੇ ਵਿਕਾਸ ਜੀ ਤੁਸੀਂ ਸਾਡੇ ਸੈਂਟਰ ਕਚੀ ਕਚੀ ਦੇ ਕੌਂਸਲਰ ਨੇ ਅੱਜ ਇਹ ਦੱਸਿਆ ਤੇ ਦਿੱਤਾ ਫੋ ਮੈਂ ਸਮਝਦਾ ਇਹ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਟੋਕਾਂ ਲਾ ਝੂਠੇ ਵਾਅਦੇ ਕਰਕੇ ਸਰਕਾਰ ਬਣੀ ਸੀ ਅੱਜ ਅੱਜ ਨਾਲ ਕੋਈ ਸੱਚ ਸੁਪਾਈ ਆ ਸੀਵਲ ਦਾ ਉਪਰ ਹਾਲ ਕੋਈ ਸਟੀਲਾਈਜ਼ ਨਹੀਂ ਦੱਤੀ ਜੇ ਨਾਲ ਨਾਲ ਦੀ ਗੱਲ ਕਰੀਏ ਉਹਦਾ ਵੀ ਬੜਾ ਪਾਲਾ ਹਾਲ ਹੈ

ਅੱਜ ਦਾ ਇਹ ਧਰਨਾ ਅਸੀਂ ਕੱਲੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਦੇ ਇਲਾਕੀਆਂ ਖਲਾਫ ਔਰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਜਿਹੜੇ ਮੇਰੇ ਭਰਾ ਕਰਦੇ ਨੇ ਸੋਨੀ ਸਾਹਿਬ ਨੂੰ ਪਿਆਰ ਕਰਦੇ ਨੇ ਕਾਂਗਰਸ ਪਾਰਟੀ ਦੇ ਸਾਰੇ ਪੈਜੋ ਅਸੀਂ ਡਿਸਪਲਨ ਨਾਲ ਚੁੱਪੋ ਨਾ ਸੋਖਾ ਸਾਹਿਬ ਬਠੋ ਪ੍ਰਧਾਨ ਜੀ ਬਠੋ ਵਿਜੇ ਭਾਜੀ ਮੈਂ ਬੇਨਤੀ ਕਰਾਂਗਾ ਕਾਸਾ ਜੀ ਨੂੰ ਵੀ ਕਿ ਬੈਠਣ ਦੀ ਕਿਰਪਾਤਾ ਕਰੋ ਕਿਉਂਕਿ ਅਸੀਂ ਆਪ ਨੂੰ ਇਹਨਾਂ ਨੂੰ ਨਹੀਂ ਪਤਾ ਲੱਗਦਾ ਪਿਆ ਬਾਰੋ ਜੀ ਦੀ ਦੁਨੀਆ ਚੱਲ ਰਹੀ ਹੈ ਕਿ ਕਿਸ ਵਜ੍ਹਾ ਦਾ ਅਜ ਕਦੇ ਕਰਕੇ ਧਰਲਾ ਲੱਗਾ ਮੈਂ ਬੇਨਤੀ ਕਰਦਾ ਜੀ ਬੁੱਗਾ ਜੀ ਆਪ ਬੱਜਿਆ ਬਹਿ ਜਾਓ ਤੇਰੀ ਭਾਜੀ ਆਪ ਬਣਾ ਦੀਏ ਨਾਲ ਸਾਰਿਆਂ ਨਾਲ ਬੈ ਜੀ ਬੈਠ ਜਾਓ ਦੇਖੋ ਜੀ ਕੇਸ਼ੀ ਸਾਹਿਬ ਬੈਠੋ ਪਲੀਸ ਰਿਕਵੈਸਟ ਕਰਦਾ ਸਾਰਿਆਂ ਨੂੰ ਕੱਲੀ ਕਰ ਦੋ ਗੱਜ ਭਾਜੀ ਬੈਠ ਜਾਓ ਰਾਜੇ ਭਾਜੀ ਤੇਰੀ ਬੈ ਜਾਓ ਕੁਚੀ ਸੋਨੀ ਸਾਡੀ ਟੀਮ ਦਾ ਵਰਕਰ ਸਹਿਬਾਨ ਦਾ ਹਰ ਮਹੀਨੇ ਇੱਕ ਨਵਾਂ ਕਰਜਾ ਲੈ ਰਿਹਾ ਹੈ ਪੰਜਾਬ ਨੂੰ ਇਹਨਾਂ 17 ਸਾਲਾਂ ਦੀ ਗਰੀਬ ਆਦਮੀ ਦੇ ਕਿੰਨਾ ਮੁਸ਼ਕਲ ਹੋਇਆ ਹੈ ਦੋਸਤੋ ਇਹ ਲੋਸ਼ ਤਰਨਾਕਾਰ ਦੀ ਸਫਾਈ ਵਿਵਸਥਾ ਦੇ ਖਿਲਾਫ ਹੈ ਕਾਰਪੋਰੇਸ਼ਨ ਜੋ ਧੱਕੇਸ਼ਾਹੀ ਕਰ ਦਿੰਦੀ ਹੈ ਕਮਰਸ਼ੀਅਲ ਏਰੀਆ ਦੇ ਅੱਡ-ਅੱਡ ਦਿਨ ਕੂੜਾ ਪਿਆ ਰਹਿਦਾ ਕਿੰਨੀ ਆ ਰੱਖਿਆ ਸੀ ਅੱਜ ਇੱਕ ਟਰਾਲੀ 2 ਲੀਟਰ ਤੇਲ ਇਹ ਹਲਾਜਾਕਾਰ ਪੇਸ਼ੰਗੇ ਕਹਹਰਾਂ ਕਰ ਦਿੱਤਾ ਹੈ ਆਉਣ ਵਾਲੇ ਟਾਈਮ ਟੈਂਗੋ ਵੀ ਆਣਾ ਬੁਖਾਰ ਵੀ ਆਣਾ ਕੋਈ ਦਵਾਈ ਦਾ ਛਿੜਕਣਾ ਤੁਹਾਡੇ ਇਲਾਕੇ 'ਚ ਨਹੀਂ ਹੋ ਰਿਹਾ ਕਿਸੇ ਇਲਾਕੇ ਦੀ ਮੱਛਰ ਹਲੋ ਇੱਕ ਬੀਂਟੀਆ ਮੇਰੀ ਛਰੀਓਂ ਪ੍ਰਕਾਸ਼ ਸੋਨੀ ਜਿਹੜੇ ਸਾਬਕਾ ਡੀਪੀਸੀਐਮ ਰਹੇ ਨੇ ਉਹਨਾਂ ਦੀ ਖਵਾਈ ਦੇ ਵਿੱਚ ਕਾਰਪੈਂਡੋਂ ਪੰਜਾਬ ਸਰਕਾਰ ਦੇ ਖਿਲਾਫ ਇਹ ਧਰਨਾ ਦਿੱਤਾ ਜਾ ਰਿਹਾ ਜਦੋਂ ਦੀ ਪੰਜਾਬ ਸਰਕਾਰ ਆਈ ਆ ਇਹਨਾਂ ਨੇ ਲੋਕਾਂ ਦਾ ਜੀਣਾ ਬਹੁਤ ਮੁਸ਼ਕਲ ਕਰਤਾ ਲੋਕ ਤਰਾਈ ਤਰਾਈ ਕਰ ਰਹੇ ਨੇ ਅੱਜ ਨਾ ਤੇ ਬਿਜਲੀ ਸਹੀ ਮਿਲਦੀ ਆ ਨਾ ਪਾਣੀ ਸੀਵਰ ਦਾ ਐਡਾ ਮਾੜਾ ਹਾਲ ਹੈ ਕਿ ਕੋਈ ਇਲਾਕਾ ਵੇਖ ਲੋ ਜਦੋਂ ਮਾੜਾ ਜਾਂ ਮੀਂਹ ਪੈਂਦਾ ਸਾਡਾ ਹਲਕਾ ਛਾੜਾ ਡੁੱਬਨ ਤੇ ਗਗਾਰ ਤੇ ਆ ਜਾਂਦਾ ਸੈਂਟਰਲ ਕੇ ਦੀਆਂ ਸ람 ਬਸਤੀਆਂ ਜਿੰਨੀਆਂ ਵੀ ਆ ਉਥੇ ਸੀਵਰ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਬਾਰ ਬਾਰ ਕਾਰਪੇਨ ਨੂੰ ਕਹਿੰਦੇ ਕਾਰਪੇਨ ਦੇ ਸਿਰ ਤੇ ਕੋਈ ਅਸਰ ਨਹੀਂ ਹੋ ਰਿਹਾ ਅੱਜ ਅਸੀਂ ਧਰਨਾ ਡਾ ਇਹ ਕਾਰਪੇਨ ਦੀ ਨੀਤੀਆਂ ਤੋਂ ਦੁਖੀ ਹੋ ਕੇ ਦਿੱਤਾ ਸ਼੍ਰੀ ਹਮਪ੍ਰਕਾਸ਼ ਸੋਨੀ ਜੀ ਜਿਹੜੇ ਕਿ ਪੰਜਾਬ ਸਰਕਾਰ ਜੱਡੇ ਵੱਡੇ ਉੱਤੇ ਰਹੇ ਆ ਕਦੀ ਵੀ ਮੁਸ਼ਕਲ ਨਹੀਂ ਹੋਣਾ ਆਉਂ ਦਿੱਤੀ ਪੂਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅੱਜ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਗਾ ਸਰਕਾਰ ਦੀਆਂ ਖੋਟੀਆਂ ਨੀਤਾਂ ਝੂਠੇ ਵਾਅਦੇ ਤੇ ਲਾਰੇ ਲੱਪੇ ਲਾ ਕੇ ਲੋਕਾਂ ਨੂੰ ਰਜਾਉਣ ਦੀ ਕੋਸ਼ਿਸ਼ ਕਰਦੇ ਆ ਲੋਕ ਜਾਗਰਤ ਹੋ ਚੁੱਕੇ ਆ ਹੁਣ ਲੋਕਾਂ ਦਾ ਜੇ ਕੋਈ ਨੁਕਸਾਨ ਹੋਇਆ ਤੇ ਪੰਜਾਬ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਏਗੀ ਕਿਉਂਕਿ ਜਿਹੜਾ ਪਾਣੀ ਆ ਸੀਵਰ ਦਾ ਮਿਕਸ ਹੋ ਕੇ ਆ ਰਿਹਾ ਔਰ ਬਹੁਤ ਸਾਰੀਆਂ ਬਿਮਾਰੀਆਂ ਜੜੀਆਂ ਉਹ ਫੈਲ ਰੀਆਂ ਨੇ ਉਹ ਨੁਕਸਾਨ ਛੋਟੇ ਛੋਟੇ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ 'ਚ ਚਬੇੜ ਲਿਆ ਔਰ ਕਦੀ ਵੀ ਕੋਈ ਜੇ ਕਿ ਸਲੰਬਸ ਗਿਆ ਨੇ ਬੱਚਿਆ ਜਾਂ ਬਜ਼ੁਰਗਾਂ ਦੇ ਕੋਈ ਨੁਕਸਾਨ ਹੁੰਦਾ ਤੇ ਪੰਜਾਬ ਸਰਕਾਰ ਦੇ ਖਿਲਾਫ ਬੜਾ ਵੱਡਾ ਸੋਨੀ ਸਾਹ ਦੀ ਗਵਾਹੀ ਚ ਅੰਦੋਲਨ ਚੜ੍ਹਾ ਜਾਏਗਾ ਤਾਂ ਜੋ ਪੰਜਾਬ ਸਰਕਾਰ ਦੀਆਂ ਚੂਲਾ ਹਿਲ ਸਕਣ ਔਰ ਲੋਕਾਂ ਨੂੰ ਸਹੀ ਤਰੀਕੇ ਨਾਲ ਡਵੈਲਪਮੈਂਟ ਕਰਾ ਕੇ ਦੇਣ ਅੱਜ ਡਵੈਲਪਮੈਂਟ ਦਾ ਨਾਂ ਦਾ ਨਿਸ਼ਾਨ ਵੀ ਗਤਮ ਹੋ ਚੁੱਕਿਆ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਅਫਸਰ ਨੇ ਉਹ ਨਾਦਰ ਸ਼ਹੀਰ ਫਰਮਾਨ ਚਲਾ ਰਹੇ ਨੇ ਕੋਈ ਕੰਮ ਨਹੀਂ ਕਰਾ ਰਿਆ ਜੇ ਕੋਈ ਗਰੀਬ ਬੰਦਾ ਜਾ ਕੇ ਚਿੱਠੀ ਦੇ ਕੇ ਆਉਂਦਾ ਪਰ ਉਹ ਕਾਰਪੇਂ ਦੇ ਸਿਰ ਤੇ ਕੋਈ ਅਸਰ ਨਹੀਂ ਹਾ ਸੋ ਅੱਜ ਦਾ ਧਰਨਾ ਜਿਹੜਾ ਆ ਉਹ ਕਾਰਪੇਂ ਦੀਆਂ ਕੰਨਾਂ ਦੀ ਜਿਹੜੀ ਮਹਿਲ ਬੱਦੀ ਆ ਉਹਨੂੰ ਖੋਲਣ ਵਾਸਤੇ ਕੀਤਾ ਜਾ ਰਿਹਾ ਵਸਿਆਂ ਜਾਂ ਮਸਲ ਨੂੰ ਹਲ ਕਰਾਣ ਲਈ ਟਾਈਮ ਜਿਹੜੀ ਕਰੋ ਆਮ ਦਾਸ ਜਿਹਦੀ ਮਸਾਈ ਨਗਰੀ ਹੈ ਜੀ ਅੱਜ ਦਾ ਇਹ ਘਰਮਸ਼ਨ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਬਾਬਾ ਸਲੀਮ ਸ਼ਾਹ ਵਾਰਡ ਨੰਬਰ 68 ਤੋਂ ਬੇਟਾ ਮੇਰਾ ਕੌਂਸਲਰ ਤਾਹਿਸ਼ਾ ਪੰਜ ਸਾਲ ਕਾਂਗਰਸੀ ਸਰਕਾਰ ਰਹੀ ਹੈ ਉਹਦੇ ਵਿੱਚ ਕਦੀ ਵੀ ਤੁਸੀਂ ਗਲੀਆਂ ਦੇ ਬਾਹਰ ਕੂੜੇ ਦੇ ਢੇਰ ਨਹੀਂ ਲੱਗੇਦਾ ਨਾ ਹੋਏ ਹੋਗੇ ਔਰ ਗੰਦੇ ਪਾਣੀ ਤੋਂ ਵੀ ਲੋਕਾਂ ਨੂੰ ਅਸੀਂ ਨਿਜਾਤ ਦਵਾਤੀ ਅੱਜ ਜੇ ਲਾਈਟਾਂ ਵਾ ਜੇ ਲਾਈਟਾਂ ਖਰ ਕੋ ਜੇ ਕਦੀ ਖਰਾਬ ਹੁੰਦੀਆਂ ਦੁਬਾਰਾ ਠੀਕ ਨਹੀਂ ਹੁੰਦੀਆਂ ਜੇ ਬਾਹਰ ਕੂੜੇ ਦਾ ਘਰ ਹਰ ਆਦਮੀ ਕੂੜੇ ਤੋਂ ਇੰਨਾ ਕਿ ਪਰੇਸ਼ਾਨ ਹੋ ਗਿਆ ਵਾ ਅੱਜ ਬਾਰਿਸ਼ਾਂ ਦੇ ਦੇ ਚਮਾਸੇ ਲੱਗਦੇ ਪਏ ਨੇ ਜਦੋਂ ਬਾਰਿਸ਼ ਮੀਂ ਪੈਂਦਾ ਵਾ ਉਦੋਂ ਇਹ ਬਿਮਾਰੀਆਂ ਦਾ ਘਰ ਆ ਔਰ ਲੋਕੀ ਇਸ ਕੂੜੇ ਕਰਕੇ ਲੋਕ ਬਹੁਤ ਜਿਆਦਾ ਲੋਕ ਬਿਮਾਰ ਹੋ ਰਹੇ ਨੇ ਇੱਕ ਤਾਂ ਸਾਡੇ ਵੈਸੇ ਸਲਮ ਰਹਿ ਗਏ ਨੇ ਜਿਹਦੇ ਵਿੱਚ ਲੋਕ ਲਾਜ ਗਰਾਂ ਤੋਂ ਵੀ ਪਰੇਸ਼ਾਨ ਹੋਣ ਦੇ ਨੇ ਗੰਦਾ ਪਾਣੀ ਐਨਾ ਗਿਆ ਵੀ ਉਹਦੇ ਕਰਕੇ ਲੋਕਾਂ ਨੂੰ ਪੀ ਲਿਆ ਹੈਜ਼ਾ ਇਹੋ ਜਿਹੀਆਂ ਬਿਮਾਰੀਆਂ ਕੈਂਸਰ ਤੱਕ ਬਿਮਾਰੀਆਂ ਹੋਣ ਲੀਆਂ ਨੇ ਬਸ ਲੋਕਾਂ ਨੂੰ ਇਹ ਸਰਕਾਰ ਸੁੱਤੀ ਪਈ ਆ ਇਹ ਡਰੀ ਸਰਕਾਰ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਕਰਾ ਰਹੀ ਹੁਣ ਭਗਵਾਨ ਦਾ ਮਾਨ ਇਹ ਕਹਤਾ ਵਾ ਵੀ ਤੁਸੀਂ ਕੋਈ ਪਾਰਟੀ ਦੇ ਨਿਸ਼ਾਨ ਦੇ ਉੱਤੇ ਨਹੀਂ ਲੜਦਾ ਇਹਨੂੰ ਡਰ ਲੱਗ ਰਿਹਾ ਵਾ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੀ ਨਹੀਂ ਕਰਾ ਰਿਆ ਸਰਕਾਰ ਕਰਾ ਰਹੀ ਮੈਂ ਇਹ ਹਕਮਵਾਂਗਾ ਵੀ ਇਹਨਾਂ ਨੂੰ ਜਾਂ ਕੋ ਅੰਤਮਾਨ ਸਤੀਵਾ ਦੇਣਾ ਚਾਹੀਦਾ ਜੇ ਨਾ ਕੋ ਸਰਕਾਰ ਚੱਲਦੀ ਹੀ ਨਹੀਂ ਪਈ ਇਹਨਾਂ ਦਾ ਅਫਸਰ ਕੋਈ ਕਹਿਣਾ ਨਹੀਂ ਮੰਨਦਾ ਅੱਜ ਕੋਈ ਐਸਾ ਇਲਾਕਾ ਨਹੀਂ ਜਿਹੜਾ ਪਾਣੀ ਤੋਂ ਤਰਾਸ ਤਰਾਸ ਨਾ ਕਰਦਾ ਹੋਵੇ ਅਸੀਂ ਝਭਾਰ ਰੋਡ ਤੇ ਘਟੋ ਘੜਨੀ ਚਾਰ ਵਾਰੀ ਤਰਨਾਲ ਆ ਗਏ ਫਿਰ ਟੂਬਲ ਖਿਲਾਵਾਇਆ ਜਿਹੜਾ ਕਿ ਅੱਜ ਵੀ ਟੂਬਲ ਪੂਰਾ ਇਲਾਕੇ ਨੂੰ ਪਾਣੀ ਪੂਰਾ ਦੇ ਨਹੀਂ ਪਾ ਰਿਹਾ ਤੇ ਮੈਂ ਇਹੋ ਬੇਨਤੀ ਕਰਾਂਗਾ ਵੀ ਇਹ ਸਰਕਾਰ ਨੂੰ ਅੱਗੇ ਤੋਂ ਇਹ ਤੁਹਾਡੇ ਬੂਹੇ ਤੇ ਆਉਣ ਇਹਨਾਂ ਭਜਾਵੋ ਵੋਟਾਂ ਨਾਲ ਇਹਨਾਂ ਨੂੰ ਪਾਇਓ ਜੈ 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 ਐਂਟਰੀ ਕੌਂਸਲੈਂਸੀ ਸਮੂਥ ਸੇ ਕਾਉਂਸਲਰ ਔਰ ਸਾਡੇ ਕਾਂਗਰਸ ਦੇ ਕਾਰਜਕਰਤਾਵਾਂ ਲੋ ਅੱਜ ਲਾਇਆ ਗਿਆ ਕਿਉਂਕਿ ਕਾਰਪੋਰੇਸ਼ਨ ਦੇ ਖਿਲਾਫ ਅੱਜ ਜੋ ਕਾਰਪੋਰੇਸ਼ਨ ਨੇ ਸ਼ਹਿਰ ਦਾ ਹਾਲ ਕੀਤਾ ਹੈ ਸਫਾਈ ਵਿਵਸਥਾ ਪੀਣ ਵਾਲਾ ਪਾਣੀ ਗੰਦਾ ਸੀਵਰੇਜ ਮਿਕਸ ਹੋ ਕੇ ਆ ਰਿਹਾ ਹੈ ਸੀਵਰੇਜ ਬਲੌਕ ਪਏ ਨੇ ਕੂੜੇ ਦੇ ਢੇਰ ਲੱਗੇ ਹੋਏ ਨੇ ਮੱਛਰ ਉਹਨਾਂ ਤੋਂ ਪੈਦਾ ਹੋ ਰਿਹਾ ਸਪਰੇਅ ਫੌਗਿੰਗ ਹੋ ਨਹੀਂ ਰਹੀ ਬਾਰਸ਼ਾਂ ਦੇ ਦਿਨ ਨੇ ਸੋ ਬਹੁਤ ਸਾਰੇ ਮੁੱਦੇ ਜਿਹੜੇ ਕਾਰਪੋਰੇਸ਼ਨ ਦੇ ਕੰਮ ਨੇ ਉਹੀ ਇੱਕ ਵੀ ਕੰਮ ਕਾਰਪੋਰੇਸ਼ਨ ਨਹੀਂ ਕਰ ਰਹੀ ਸੋ ਇਸ ਕਰਕੇ ਅੱਜ ਅਸੀਂ ਧਰਨਾ ਲਾਇਆ ਔਰ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਹਫਤੇ ਦੇ ਅੰਦਰ ਅੰਦਰ ਨਾ ਇਹਨਾਂ ਨੇ ਸ਼ਹਿਰ ਦੀ ਸਫਾਈ ਕੀਤੀ ਸ਼ਹਿਰ ਨੂੰ ਸਹੀ ਤਰੀਕੇ ਨਾਲ ਨਹੀਂ ਕੀਤਾ ਪੰਜੋ ਹਲਕਿਆਂ ਦੇ ਅਸੀਂ ਕਾਂਗਰਸ ਵਰਕਰ ਕਾਰਪੋਰੇਸ਼ਨ ਦਫ਼ਤਰ ਦਾ ਘਰਾਵ ਕਰਾਂਗੇ ਤੇ ਕਾਰਪੋਰੇਸ਼ਨ ਦਫ਼ਤਰ ਨੂੰ ਤਾਲਾ ਮਾਰ ਕੇ ਚਾਬੀ ਲਾ ਕੇ ਦੇ ਕਿਤੇ ਬਾਹਰ ਭੇਜਾਂਗੇ ਕਿਉਂਕਿ ਜੇ ਇਹਨਾਂ ਨੇ ਕੰਮ ਹੀ ਨਹੀਂ ਕਰਨਾ ਫਿਰ ਇਹਨਾਂ ਦਾ ਹੱਕ ਵੀ ਨਹੀਂ ਮੰਨਦਾ ਸਰਕਾਰੀਆਂ ਤਨਖਾਵਾ ਲੈਂਦਾ ਇਹਨਾਂ ਨੂੰ ਆਪਾਂ ਬੰਦ ਕਰਾਂਗੇ ਸੋ ਅੱਜ ਇਹ ਹਾਲ ਹੋ ਗਿਆ ਹਰ ਬੰਦਾ ਤਰਾਤਰ ਮਚ ਗਈ ਝੂਠਿਆਂ ਦੀ ਸਰਕਾਰ ਤੇ ਚਲੋ 2.5 ਸਾਲ 2 ਸਾਲ ਹੋ ਗਏ ਇਹਨਾਂ ਕੋਈ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਗਿਆ ਸਾਡੀ ਸਰਕਾਰ ਰਹੀ ਹੈ ਕਾਂਗਰਸ ਦੀ ਅਸੀਂ ਵੀ ਕਾਉਂਸਲਰ ਰਹੇ ਹਾਂ ਸਾਰੇ ਸ਼ਹਿਰ ਦੇ ਕਾਉਂਸਲਰ ਸੀ ਗਲੀ ਗਲੀ ਜਾਂਦੇ ਸੀ ਕਿਤੇ 1 ਇੰਚ ਕੂੜਾ ਨਹੀਂ ਨਜ਼ਰ ਆਉਂਦਾ ਜੇ ਕਿਤੇ ਨਜ਼ਰ ਆਉਂਦਾ ਸੀ ਲੋਕੀ ਫੋਨ ਕਰਦੇ ਸੀ ਅੱਧੇ ਘੰਟੇ ਦੇ ਕੂੜਾ ਚੁੱਕਿਆ ਜਾਂਦਾ ਸੀ ਜੇ ਗੰਦਾ ਪਾਣੀ ਆਉਂਦਾ ਸੀ ਸਫਾਈ ਹੁੰਦੀ ਸੀ ਪਾਣੀ ਉਹਨਾਂ ਦਾ ਸਾਫ਼ ਹੁੰਦਾ ਸੀ ਅੱਜ ਤੁਹਾਡੇ ਸਾਹਮਣੇ ਕੀ ਹਾਲ ਬਣ ਗਿਆ ਗੁਰੂ ਦੀ ਨਗਰੀ ਜਿੱਥੇ ਇੰਨਾ ਟੂਰਿਸਟ ਆਉਂਦਾ ਹੈ ਕੀ ਮੈਸੇਜ ਲੈ ਕੇ ਜਾ ਰਹੇ ਮੈਨੂੰ ਸਮਝ ਦੁਬਾਰਾ ਸੋ ਬੜਾ ਗਲਤ ਮੈਸੇਜ ਸਾਡੇ ਇਸ ਗੁਰੂ ਦੀ ਨਗਰੀ ਦਾ ਬਾਹਰ ਵੀ ਜਾ ਰਿਹਾ ਹੈ ਸ਼ਹਿਰ ਦੇ ਲੋਕਾਂ ਦੇ ਜਾ ਰਿਹਾ ਹੈ ਸੋ ਇਹ ਆਮ ਆਦਮੀ ਪਾਰਟੀ ਦੇ ਉਹ ਲੋਕ ਆਕ ਹੀ ਚੁਕੇ ਨੇ ਇਹਨਾਂ ਦੇ ਉਹ ਲੋਕੀ ਇਹ ਹੱਥ ਜੋੜ ਕੇ ਨਾ ਕਿਉਂਕਿ ਪਰ ਹੁਣ ਟਾਈਮ ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਜਦੋਂ ਇਲੈਕਸ਼ਨ ਆ ਗਈ ਚਾਹੇ ਕਾਰਪੋਰੇਸ਼ਨ ਜੀ ਪਹਿਲਾਂ ਆਈ ਅੱਪੀ ਪਤਾ ਲੱਗ ਜਾਣਾ ਜਦੋਂ ਕਿ ਇਹਨਾਂ ਦਾ ਇੱਕ ਵੀ ਮੈਨੂੰ ਲੱਗਦਾ ਕਾਉਂਸਲਰ ਨਹੀਂ ਜਿੱਤਣਾ ਇਹਨਾਂ ਦਾ ਅੱਜ ਮੈਂ ਅੱਗੇ ਕਿਉਂਕਿ ਸੈਂਟਰ ਕੰਸਲਟੈਂਸੀ ਦੇ ਤੋਂ ਅੱਜ ਧਰਨਾ ਦਿੱਤਾ ਹੈ ਸ਼ਹਿਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਤੁਹਾਨੂੰ ਪਤਾ ਤੁਸੀਂ ਵੀ ਇਸ਼ਾਰੀ ਹੋ ਜੀ ਸ਼ਹਿਰ ਦੀਆਂ ਮੁਸ਼ਕਲਾਂ ਨੇ ਅੱਜ ਸਫਾਈ ਦਾ ਬੁਰਾ ਹਾਲ ਆਇਆ ਢੇਰ ਲੱਗੇ ਨੇ ਥਾਂ ਥਾਂ ਤੇ ਕੋਈ ਤੇ ਇਹਨਾਂ ਨੂੰ ਇੰਨਾ ਨਹੀਂ ਕਿ ਦਿਨ ਤਿਹਾਰ ਜਿਹੜੇ ਤਿਹਾਰ ਆਉਂਦੇ ਨੇ ਸਾਡੇ ਪਵਿੱਤਰ ਉਦੋਂ ਵੀ ਸਫਾਈ ਕਰ ਲਈਏ ਪਰ ਉਦੋਂ ਵੀ ਕੁਝ ਨਹੀਂ ਹੁੰਦਾ ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ ਚ ਪੁਰਿਆ ਫਿਰਦਾ ਪੀਣ ਵਾਲਾ ਚੰਗਾ ਪਾਣੀ ਲੋਕਾਂ ਨੂੰ ਨਸੀਬ ਨਹੀਂ ਸੜਕਾਂ ਸੜਕਾਂ ਟੁੱਟੀਆਂ ਨੇ ਸਟਰੀਟ ਲਾਈਨ ਬਿਲਕੁਲ ਬੰਦ ਆ ਸੋ ਇਹਦੀਆਂ ਮੁਸ਼ਕਲਾਂ ਕਾਰਪੋਰੇਸ਼ਨ ਦਾ ਫਰਜ ਬੰਦਾ ਖਾਤ ਕਰਕੇ ਕੋਕੇ ਤੀਜੀ ਸਰਕਾਰ ਜਾਂ ਸੰਧਾਨ ਦੇ ਮੁਤਾਬਕ ਜੀ ਲੋਕ ਸ਼ਹਿਰ ਵਾਲੇ ਇਹਨਾਂ ਨੂੰ ਟੈਕਸ ਦਿੰਦੇ ਨੇ ਲੋਕਲ ਸੈਲਫ ਗਵਰਨਮੈਂਟ ਆ ਇੱਕ ਤੀਜਾ ਟੈਕਸ ਲੱਗਦਾ ਹੈ ਜਿਹੜੇ ਸ਼ਹਿਰੀ ਦਿੰਦੇ ਨੇ ਸੋ ਕੰਮ ਸ-ਕੰਮ ਇਹਨਾਂ ਦਾ ਮੈਨੂੰ ਇਹਨਾਂ ਪਤਾ ਨਹੀਂ ਪਰ 500 ਕਰੋੜ ਤੋਂ ਉੱਤੇ ਸਾਲ ਦਾ ਇਹਨਾਂ ਦਾ ਬਜਟ ਆ ਪਰ 500 ਕਰੋੜ ਦਾ ਜਿਹੜਾ ਬਜਟ ਆ ਸ਼ਹਿਰ ਵਾਲੇ ਵਖਰਾ ਦੇ ਦੇਣੇ ਟੈਕਸ ਦੇ ਰੂਪ ਚ ਦੇਣੇ ਕਾਰਪੋਰੇਟ ਫਿਰ ਕਾਰਪੋਰੇਟ ਦਾ ਫਰਕ ਪੈਂਦਾ ਹਰ ਸ਼ਹਿਰੀ ਨੂੰ ਬਿਹਤਰ ਸਹੂਲਤਾਂ ਦੇਣਾ ਪਰ ਮੁਸ਼ਕਲ ਇਸ ਗੱਲ ਦੀ ਹੈ ਕਿ ਕੋਈ ਵੀ ਸਹੂਲਤ ਜਿਹੜੀ ਹੈ ਲੋਕਾਂ ਨੂੰ ਮਿਲ ਨਹੀਂ ਰਹੀ ਸੋ ਇਸ ਕਰਕੇ ਮਜ਼ਦੂਰ ਹੋ ਕੇ ਅੱਜ ਸਾਡੇ ਕੌਂਸਲਰਾਂ ਨੇ ਕੰਸਿਸਟੈਂਸੀ ਦੇ ਕੌਂਸਲਰਾਂ ਨੇ ਇਹ ਅੱਜ ਇੱਥੇ ਰੋਸ ਮੁਜ਼ਾਹਰਾ ਕੀਤਾ ਸੋ ਅੱਜ ਨਵੀਂ ਇਹ ਬੇਨਤੀ ਕੀਤੀ ਹੈ ਕਿ ਇਹ ਦੇ ਸੈਂਟਰ ਕੰਟਰੋਲ ਸੀ ਜਨ ਸੀ ਦਾ ਤਰਨਾ ਪ੍ਰਧਾਨ ਜੀ ਨੇ ਵੀ ਕਿਹਾ ਜੋਗ ਜੀ ਨੇ ਵੀ ਕਿਹਾ ਕਿ ਜੇ ਇਹ ਠੀਕ ਨਾ ਹੋਏ ਸ਼ਹਿਰ ਦੀ ਸਫਾਈ ਦਾ ਲੋਕਾਂ ਦੀਆਂ ਜਿੰਨੀਆਂ ਮੁਸ਼ਕਲਾਂ ਜਿਉਂ ਨਾਲ ਧਿਆਨ ਨਾ ਦਿੱਤਾ ਫਿਰ ਸਾਰਾ ਸ਼ਹਿਰ ਲੋਕਾਂ ਨੂੰ ਲਾ ਲਾ ਕੇ ਅਸੀਂ ਬੰਦ ਕਰਾਂਗੇ ਕਾਰਪੋਰੇਸ਼ਨ ਇਲੈਕਸ਼ਨ ਤੇ ਵੀ ਸਵਾਲ ਚੁੱਕੇ ਸਰਕਾਰ ਤੇ ਕੀ ਡਰ ਖਾ ਰਿਹਾ ਯਾਮਾ ਦੀ ਪਾਰਟੀ ਦੇਖੋ 25 ਸਾਲ ਦੇ ਕਰੀਬ ਹੋ ਗਿਆ ਜਿਹੜਾ ਇਲੈਕਸ਼ਨ ਆ 2 ਸਾਲ ਤੋਂ ਡਿਊ ਆ bizness 6 ਮਨთ 6 ਮਹੀਨਿਆਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਦਾ ਇਲੈਕਸ਼ਨ ਕਰਾਉਣਾ ਚਾਹੀਦਾ ਸੰਧਾਨ ਦੇ ਮਤਬਕ ਜਿਹੜਾ ਸਾਡਾ ਕਾਨੂੰਨ ਆ ਸੋ ਜਿਹੜਾ ਲੋਕਲ ਸੈਲਫ ਗਵਰਨਮੈਂਟ ਦਾ ਜਿਹੜਾ ਐਕ ਆ ਉਹਦੇ ਮਤਬਕ bizness 6 ਮਨთ 6 ਮਹੀਨਿਆਂ ਦੇ ਵਿੱਚ ਵਿੱਚ ਇਲੈਕਸ਼ਨ ਕਰਾਉਣਾ ਹੁੰਦਾ ਮਾਰੇ ਸਰਕਾਰ ਛੁੱਟੀ ਪਈ ਆ 2 ਸਾਲ ਤੋਂ ਉੱਤੇ ਹੋ ਗਿਆ ਇਲੈਕਸ਼ਨ ਨਹੀਂ ਕਰਾਉਂਦੇ ਇਸ ਕਰਕੇ ਨਹੀਂ ਕਰਾਉਂਦੇ ਹੋਇਆ ਇੱਕ ਆਖ ਨਹੀਂ ਕੀਤਾ ਹੀ ਕੁਝ ਨਹੀਂ ਲੋਕਾਂ ਦਾ ਅੱਜ ਲੋਕ ਇਲੈਕਸ਼ਨ ਹੋ ਜਾਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅੱਗੇ ਪਾਰਲੀਮੈਂਟ ਦੇ ਇਲੈਕਸ਼ਨ ਹੋਏ ਆ ਤੁਸੀਂ ਸਾਰਿਆਂ ਨੇ ਤੁਨੀ ਸਾਹਿਬ ਕਾਰਪੋਰੇਸ਼ਨ ਨੂੰ ਕੋਈ ਚੇਤਾਵਨੀ